ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਐਤਵਾਰ ਦੀ ਤਰ੍ਹਾਂ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਤੋਂ, ਜਿੱਥੇ ਸੰਗਤਾਂ ਚੁਪਹਿਰਾ ਸਾਹਿਬ ਦੇ ਵਿੱਚ ਹਾਜ਼ਰੀ ਭਰਨ ਪਹੁੰਚ ਰਹੀਆਂ ਨੇ। ਦੇਖ ਸਕਦੇ ਹੋ, ਉੱਪਰ ਦਾ ਦ੍ਰਿਸ਼ ਤੁਹਾਨੂੰ ਦਿਖਾ ਰਹੇ ਹਾਂ ਤੇ ਦੇਖ ਸਕਦੇ ਹੋ ਕਿ ਹਰ ਪਾਸੇ ਜਿਹੜਾ ਸੰਗਤਾਂ ਦਾ ਹੜ੍ਹ ਇੱਥੇ ਦੇਖਣ ਨੂੰ ਮਿਲ ਰਿਹਾ ਹੈ। ਜਿਹੜਾ ਹੈ ਸੰਗਤਾਂ ਨੇ ਹਰ ਕੋਨੇ ਦੇ ਵਿੱਚ ਇੱਥੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਪ੍ਰਤੀ ਸ਼ਰਧਾ ਦੇਖ ਸਕਦੇ ਹੋ ਸੰਗਤਾਂ ਦੀ, ਕਿ ਸੰਗਤਾਂ ਨੂੰ ਜਿੱਥੇ ਜਿੱਥੇ ਵੀ ਜਗ੍ਹਾ ਮਿਲਦੀ ਹੈ, ਸੰਗਤਾਂ ਉੱਥੇ ਬੈਠ ਕੇ ਹੀ ਇਸ ਚੁਪਹਿਰਾ ਸਾਹਿਬ ਦੇ ਵਿੱਚ ਹਾਜ਼ਰੀਆਂ ਭਰ ਰਹੀਆਂ ਨੇ। ਉੱਪਰੋਂ ਤੁਹਾਨੂੰ ਦ੍ਰਿਸ਼ ਦਿਖਾ ਰਹੇ ਹਾਂ ਤੇ ਦੇਖ ਸਕਦੇ ਹੋ ਕਿ ਇਹ ਕਿੰਨਾ ਮਨਮੋਹਕ ਜਿਹੜਾ ਇਹ ਦ੍ਰਿਸ਼ ਜਿਹੜਾ ਦੇਖਣ ਨੂੰ ਮਿਲ ਰਿਹਾ ਹੈ। ਸੜਕਾਂ ਤੇ ਬੈਠ ਕੇ, ਅੰਦਰ ਬੈਠ ਕੇ, ਜਿੱਥੇ ਜਿੱਥੇ ਵੀ ਸੰਗਤਾਂ ਨੂੰ ਜਗ੍ਹਾ ਮਿਲਦੀ ਹੈ, ਸੰਗਤਾਂ ਉੱਥੇ ਬੈਠ ਕੇ ਨਾਮ ਸਿਮਰਨ ਕਰ ਰਹੀਆਂ ਨੇ। ਸ਼੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਹੋ ਰਿਹਾ ਹੈ ਤੇ ਸੰਗਤਾਂ ਦੀ ਅਥਾਹ ਸ਼ਰਧਾ ਦੇਖ ਸਕਦੇ ਹੋ ਇੱਥੇ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ, ਜਿੱਥੇ ਦੂਰੋਂ ਦੂਰੋਂ ਹਰ ਐਤਵਾਰ ਸੰਗਤਾਂ ਦੇਸ਼ਾਂ ਵਿਦੇਸ਼ਾਂ ਤੋਂ ਇੱਥੇ ਪਹੁੰਚਦੀਆਂ ਨੇ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੇ ਵਿੱਚ ਚੁਪਹਿਰਾ ਸਾਹਿਬ ਦੇ ਵਿੱਚ ਹਾਜ਼ਰੀ ਭਰਨ ਲਈ। ਇੱਥੇ ਸੰਗਤਾਂ ਦੀ ਅਥਾਹ ਸ਼ਰਧਾ ਜਿਹੜੀ ਹੈ ਦੇਖਣ ਨੂੰ ਮਿਲਦੀ ਹੈ। ਮੰਨਿਆ ਜਾਂਦਾ ਹੈ ਕਿ ਇੱਥੇ ਜੋ ਵੀ ਸੱਚੇ ਮਨ ਦੇ ਨਾਲ ਗੁਰੂ ਪ੍ਰਤੀ ਹਾਜ਼ਰੀ ਭਰ ਕੇ ਇੱਥੇ ਚੁਪਹਿਰਾ ਸਾਹਿਬ ਦੇ ਵਿੱਚ ਹਾਜ਼ਰੀ ਭਰਦਾ ਹੈ, ਉਹਨਾਂ ਦੀਆਂ ਜਿਹੜੀਆਂ ਮਨ ਮੁਰਾਦਾਂ ਉਹ ਪੂਰੀਆਂ ਹੁੰਦੀਆਂ ਨੇ ਤੇ ਕਸ਼ਟ ਜਿਹੜੇ ਨੇ ਉਹ ਕੱਟੇ ਜਾਂਦੇ ਨੇ। ਦੇਖ ਸਕਦੇ ਹੋ ਕਿ ਦੂਰ ਦਾ ਦ੍ਰਿਸ਼ ਦੇਖ ਸਕਦੇ ਹੋ, ਹਰ ਪਾਸੇ ਜਿਹੜੀਆਂ ਸੰਗਤਾਂ ਨੇ ਇੱਥੇ ਮੌਜੂਦ ਨੇ ਤੇ ਕਿੰਨਾ ਮਨਮੋਹਕ ਦ੍ਰਿਸ਼ ਲੱਗ ਰਿਹਾ ਹੈ। ਹਰ ਪਾਸੇ ਦੇਖੋ ਕਿ ਸੜਕਾਂ ਤੇ ਲਾਈਨਾਂ ਵਿੱਚ ਬੈਠ ਕੇ ਵੀ ਸੰਗਤਾਂ ਪਾਠ ਕਰ ਰਹੀਆਂ ਨੇ, ਸੇਵਾ ਕਰ ਰਹੀਆਂ ਨੇ। ਗੁਰਦੁਆਰਾ ਸ਼ਹੀਦਗੰਜ ਸਾਹਿਬ ਦਾ ਇਹ ਦ੍ਰਿਸ਼ ਹੈ ਤੇ ਜਿੱਥੇ ਜਿੱਥੇ ਵੀ ਸੰਗਤਾਂ ਨੂੰ ਜਗ੍ਹਾ ਮਿਲਦੀ ਹੈ, ਸੰਗਤਾਂ ਉੱਥੇ ਹੀ ਬੈਠ ਕੇ ਗੁਰਬਾਣੀ ਦੇ ਵਿੱਚ ਲੀਨ ਹੋਈਆਂ ਨਜ਼ਰ ਆ ਰਹੀਆਂ ਨੇ। ਗੁਰਦੁਆਰਾ ਸ਼ਹੀਦਗੰਜ ਸਾਹਿਬ ਦਾ ਇਹ ਦ੍ਰਿਸ਼ ਦਿਖਾ ਰਹੇ ਹਾਂ ਤੁਹਾਨੂੰ, ਜਿੱਥੇ ਸੰਗਤਾਂ ਹਰ ਐਤਵਾਰ ਦੀ ਤਰ੍ਹਾਂ ਚੁਪਹਿਰਾ ਸਾਹਿਬ ਦੇ ਵਿੱਚ ਹਾਜ਼ਰੀ ਭਰ ਰਹੀਆਂ ਨੇ। ਦੇਖ ਸਕਦੇ ਹੋ ਕਿ ਜਗ੍ਹਾ ਦਾ ਜਿਹੜਾ ਹੈ, ਜਗ੍ਹਾ ਜਿੱਥੇ ਜਿੱਥੇ ਵੀ ਮਿਲਦੀ ਹੈ, ਦੂਰ ਦੂਰ ਤੱਕ ਹਰ ਜਗ੍ਹਾ, ਹਰ ਕੋਨਾ ਜਿਹੜਾ ਹੈ, ਸੰਗਤਾਂ ਦੀ ਇੰਨੀ ਆਮਦ ਹੈ ਕਿ ਸੰਗਤਾਂ ਦੇ ਨਾਲ ਹੀ ਭਰਿਆ ਹੋਇਆ ਨਜ਼ਰ ਆ ਰਿਹਾ ਹੈ। ਸੰਗਤਾਂ ਇੱਥੇ ਬੈਠ ਕੇ ਪਾਠ ਕਰਦੀਆਂ ਨੇ, ਅਰਦਾਸ ਕਰਦੀਆਂ ਨੇ ਤੇ ਸੰਗਤਾਂ ਇੱਥੇ ਬੈਠ ਕੇ ਜਿਹੜਾ ਹੈ ਗੁਰੂ ਪ੍ਰਤੀ ਪ੍ਰੇਮ ਜਿਹੜਾ ਉਹਨਾਂ ਦਾ ਪਿਆਰ ਹੈ, ਦੇਖ ਸਕਦੇ ਹੋ ਹਰ ਪਾਸੇ ਜਿਹੜਾ ਹੈ ਵਾਹਿਗੁਰੂ ਦਾ ਜਾਪ, ਗੁਰਬਾਣੀ ਦਾ ਜਿਹੜਾ ਜਾਪ ਹੁੰਦਾ ਨਜ਼ਰ ਆ ਰਿਹਾ ਹੈ। ਸ੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਜਿਹੜਾ ਹੋ ਰਿਹਾ ਹੈ ਤੇ ਸੰਗਤਾਂ ਇਸ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੀਆਂ ਨੇ। ਦੂਰੋਂ ਦੂਰੋਂ ਸੰਗਤਾਂ ਇੱਥੇ ਆਉਂਦੀਆਂ ਨੇ, ਸੰਗਤ ਨਾਲ ਵੀ ਗੱਲਬਾਤ ਕਰਾਂਗੇ। ਫਿਲਹਾਲ ਤੁਹਾਨੂੰ ਦ੍ਰਿਸ਼ ਦਿਖਾ ਰਹੇ ਹਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਦਾ ਤੇ ਦੇਖ ਸਕਦੇ ਹੋ ਕਿ ਹਰ ਕੋਨਾ, ਹਰ ਪਾਸਾ ਜਿਹੜਾ ਹੈ ਉਹ ਸੰਗਤਾਂ ਨਾਲ ਜਿਹੜਾ ਭਰਿਆ ਹੋਇਆ ਨਜ਼ਰ ਆ ਰਿਹਾ ਹੈ ਤੇ ਸੰਗਤਾਂ ਦੀ ਅਥਾਹ ਸ਼ਰਧਾ ਜਿਹੜੀ ਹੈ ਧੰਨ ਧੰਨ ਬਾਬਾ ਦੀਪ ਸਿੰਘ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਐਤਵਾਰ ਦੀ ਤਰ੍ਹਾਂ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਤੋਂ, ਜਿੱਥੇ ਸੰਗਤਾਂ ਚੁਪਹਿਰਾ ਸਾਹਿਬ ਦੇ ਵਿੱਚ ਹਾਜ਼ਰੀ ਭਰਨ ਪਹੁੰਚ ਰਹੀਆਂ ਨੇ। ਦੇਖ ਸਕਦੇ ਹੋ, ਉੱਪਰ ਦਾ ਦ੍ਰਿਸ਼ ਤੁਹਾਨੂੰ ਦਿਖਾ ਰਹੇ ਹਾਂ ਤੇ ਦੇਖ ਸਕਦੇ ਹੋ ਕਿ ਹਰ ਪਾਸੇ ਜਿਹੜਾ ਸੰਗਤਾਂ ਦਾ ਹੜ੍ਹ ਇੱਥੇ ਦੇਖਣ ਨੂੰ ਮਿਲ ਰਿਹਾ ਹੈ। ਜਿਹੜਾ ਹੈ ਸੰਗਤਾਂ ਨੇ ਹਰ ਕੋਨੇ ਦੇ ਵਿੱਚ ਇੱਥੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਪ੍ਰਤੀ ਸ਼ਰਧਾ ਦੇਖ ਸਕਦੇ ਹੋ ਸੰਗਤਾਂ ਦੀ, ਕਿ ਸੰਗਤਾਂ ਨੂੰ ਜਿੱਥੇ ਜਿੱਥੇ ਵੀ ਜਗ੍ਹਾ ਮਿਲਦੀ ਹੈ, ਸੰਗਤਾਂ ਉੱਥੇ ਬੈਠ ਕੇ ਹੀ ਇਸ ਚੁਪਹਿਰਾ ਸਾਹਿਬ ਦੇ ਵਿੱਚ ਹਾਜ਼ਰੀਆਂ ਭਰ ਰਹੀਆਂ ਨੇ। ਉੱਪਰੋਂ ਤੁਹਾਨੂੰ ਦ੍ਰਿਸ਼ ਦਿਖਾ ਰਹੇ ਹਾਂ ਤੇ ਦੇਖ ਸਕਦੇ ਹੋ ਕਿ ਇਹ ਕਿੰਨਾ ਮਨਮੋਹਕ ਜਿਹੜਾ ਇਹ ਦ੍ਰਿਸ਼ ਜਿਹੜਾ ਦੇਖਣ ਨੂੰ ਮਿਲ ਰਿਹਾ ਹੈ। ਸੜਕਾਂ ਤੇ ਬੈਠ ਕੇ, ਅੰਦਰ ਬੈਠ ਕੇ, ਜਿੱਥੇ ਜਿੱਥੇ ਵੀ ਸੰਗਤਾਂ ਨੂੰ ਜਗ੍ਹਾ ਮਿਲਦੀ ਹੈ, ਸੰਗਤਾਂ ਉੱਥੇ ਬੈਠ ਕੇ ਨਾਮ ਸਿਮਰਨ ਕਰ ਰਹੀਆਂ ਨੇ। ਸ਼੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਹੋ ਰਿਹਾ ਹੈ ਤੇ ਸੰਗਤਾਂ ਦੀ ਅਥਾਹ ਸ਼ਰਧਾ ਦੇਖ ਸਕਦੇ ਹੋ ਇੱਥੇ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ, ਜਿੱਥੇ ਦੂਰੋਂ ਦੂਰੋਂ ਹਰ ਐਤਵਾਰ ਸੰਗਤਾਂ ਦੇਸ਼ਾਂ ਵਿਦੇਸ਼ਾਂ ਤੋਂ ਇੱਥੇ ਪਹੁੰਚਦੀਆਂ ਨੇ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੇ ਵਿੱਚ ਚੁਪਹਿਰਾ ਸਾਹਿਬ ਦੇ ਵਿੱਚ ਹਾਜ਼ਰੀ ਭਰਨ ਲਈ। ਇੱਥੇ ਸੰਗਤਾਂ ਦੀ ਅਥਾਹ ਸ਼ਰਧਾ ਜਿਹੜੀ ਹੈ ਦੇਖਣ ਨੂੰ ਮਿਲਦੀ ਹੈ। ਮੰਨਿਆ ਜਾਂਦਾ ਹੈ ਕਿ ਇੱਥੇ ਜੋ ਵੀ ਸੱਚੇ ਮਨ ਦੇ ਨਾਲ ਗੁਰੂ ਪ੍ਰਤੀ ਹਾਜ਼ਰੀ ਭਰ ਕੇ ਇੱਥੇ ਚੁਪਹਿਰਾ ਸਾਹਿਬ ਦੇ ਵਿੱਚ ਹਾਜ਼ਰੀ ਭਰਦਾ ਹੈ, ਉਹਨਾਂ ਦੀਆਂ ਜਿਹੜੀਆਂ ਮਨ ਮੁਰਾਦਾਂ ਉਹ ਪੂਰੀਆਂ ਹੁੰਦੀਆਂ ਨੇ ਤੇ ਕਸ਼ਟ ਜਿਹੜੇ ਨੇ ਉਹ ਕੱਟੇ ਜਾਂਦੇ ਨੇ। ਦੇਖ ਸਕਦੇ ਹੋ ਕਿ ਦੂਰ ਦਾ ਦ੍ਰਿਸ਼ ਦੇਖ ਸਕਦੇ ਹੋ, ਹਰ ਪਾਸੇ ਜਿਹੜੀਆਂ ਸੰਗਤਾਂ ਨੇ ਇੱਥੇ ਮੌਜੂਦ ਨੇ ਤੇ ਕਿੰਨਾ ਮਨਮੋਹਕ ਦ੍ਰਿਸ਼ ਲੱਗ ਰਿਹਾ ਹੈ। ਹਰ ਪਾਸੇ ਦੇਖੋ ਕਿ ਸੜਕਾਂ ਤੇ ਲਾਈਨਾਂ ਵਿੱਚ ਬੈਠ ਕੇ ਵੀ ਸੰਗਤਾਂ ਪਾਠ ਕਰ ਰਹੀਆਂ ਨੇ, ਸੇਵਾ ਕਰ ਰਹੀਆਂ ਨੇ। ਗੁਰਦੁਆਰਾ ਸ਼ਹੀਦਗੰਜ ਸਾਹਿਬ ਦਾ ਇਹ ਦ੍ਰਿਸ਼ ਹੈ ਤੇ ਜਿੱਥੇ ਜਿੱਥੇ ਵੀ ਸੰਗਤਾਂ ਨੂੰ ਜਗ੍ਹਾ ਮਿਲਦੀ ਹੈ, ਸੰਗਤਾਂ ਉੱਥੇ ਹੀ ਬੈਠ ਕੇ ਗੁਰਬਾਣੀ ਦੇ ਵਿੱਚ ਲੀਨ ਹੋਈਆਂ ਨਜ਼ਰ ਆ ਰਹੀਆਂ ਨੇ। ਗੁਰਦੁਆਰਾ ਸ਼ਹੀਦਗੰਜ ਸਾਹਿਬ ਦਾ ਇਹ ਦ੍ਰਿਸ਼ ਦਿਖਾ ਰਹੇ ਹਾਂ ਤੁਹਾਨੂੰ, ਜਿੱਥੇ ਸੰਗਤਾਂ ਹਰ ਐਤਵਾਰ ਦੀ ਤਰ੍ਹਾਂ ਚੁਪਹਿਰਾ ਸਾਹਿਬ ਦੇ ਵਿੱਚ ਹਾਜ਼ਰੀ ਭਰ ਰਹੀਆਂ ਨੇ। ਦੇਖ ਸਕਦੇ ਹੋ ਕਿ ਜਗ੍ਹਾ ਦਾ ਜਿਹੜਾ ਹੈ, ਜਗ੍ਹਾ ਜਿੱਥੇ ਜਿੱਥੇ ਵੀ ਮਿਲਦੀ ਹੈ, ਦੂਰ ਦੂਰ ਤੱਕ ਹਰ ਜਗ੍ਹਾ, ਹਰ ਕੋਨਾ ਜਿਹੜਾ ਹੈ, ਸੰਗਤਾਂ ਦੀ ਇੰਨੀ ਆਮਦ ਹੈ ਕਿ ਸੰਗਤਾਂ ਦੇ ਨਾਲ ਹੀ ਭਰਿਆ ਹੋਇਆ ਨਜ਼ਰ ਆ ਰਿਹਾ ਹੈ। ਸੰਗਤਾਂ ਇੱਥੇ ਬੈਠ ਕੇ ਪਾਠ ਕਰਦੀਆਂ ਨੇ, ਅਰਦਾਸ ਕਰਦੀਆਂ ਨੇ ਤੇ ਸੰਗਤਾਂ ਇੱਥੇ ਬੈਠ ਕੇ ਜਿਹੜਾ ਹੈ ਗੁਰੂ ਪ੍ਰਤੀ ਪ੍ਰੇਮ ਜਿਹੜਾ ਉਹਨਾਂ ਦਾ ਪਿਆਰ ਹੈ, ਦੇਖ ਸਕਦੇ ਹੋ ਹਰ ਪਾਸੇ ਜਿਹੜਾ ਹੈ ਵਾਹਿਗੁਰੂ ਦਾ ਜਾਪ, ਗੁਰਬਾਣੀ ਦਾ ਜਿਹੜਾ ਜਾਪ ਹੁੰਦਾ ਨਜ਼ਰ ਆ ਰਿਹਾ ਹੈ। ਸ੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਜਿਹੜਾ ਹੋ ਰਿਹਾ ਹੈ ਤੇ ਸੰਗਤਾਂ ਇਸ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੀਆਂ ਨੇ। ਦੂਰੋਂ ਦੂਰੋਂ ਸੰਗਤਾਂ ਇੱਥੇ ਆਉਂਦੀਆਂ ਨੇ, ਸੰਗਤ ਨਾਲ ਵੀ ਗੱਲਬਾਤ ਕਰਾਂਗੇ। ਫਿਲਹਾਲ ਤੁਹਾਨੂੰ ਦ੍ਰਿਸ਼ ਦਿਖਾ ਰਹੇ ਹਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਦਾ ਤੇ ਦੇਖ ਸਕਦੇ ਹੋ ਕਿ ਹਰ ਕੋਨਾ, ਹਰ ਪਾਸਾ ਜਿਹੜਾ ਹੈ ਉਹ ਸੰਗਤਾਂ ਨਾਲ ਜਿਹੜਾ ਭਰਿਆ ਹੋਇਆ ਨਜ਼ਰ ਆ ਰਿਹਾ ਹੈ ਤੇ ਸੰਗਤਾਂ ਦੀ ਅਥਾਹ ਸ਼ਰਧਾ ਜਿਹੜੀ ਹੈ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਪ੍ਰਤੀ ਉਹ ਦੇਖਣ ਨੂੰ ਮਿਲ ਰਹੀ ਹੈ। ਇਹਨਾਂ ਨੂੰ ਕਵਾਂ ਮੁੰਡੇ ਨੂੰ।
ਗੁਰਦੁਆਰਾ ਸ਼ਹੀਦਗੰਜ ਸਾਹਿਬ ਦੇ ਬਾਹਰ ਦਾ ਦ੍ਰਿਸ਼ ਦੇਖ ਰਹੇ ਹੋ ਤੁਸੀਂ ਕਿ ਸੰਗਤ ਦੀ ਅਥਾਹ ਸ਼ਰਧਾ ਜਿਹੜੀ ਇੱਥੇ ਦੇਖਣ ਨੂੰ ਮਿਲ ਰਹੀ ਹੈ। ਸੰਗਤਾਂ ਸੜਕਾਂ ਤੇ ਬੈਠ ਕੇ ਹੀ ਪਾਠ ਦੇ ਵਿੱਚ ਹਾਜ਼ਰੀ ਭਰ ਰਹੀਆਂ ਨੇ। ਸ਼੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਜਿਹੜਾ ਹੈ ਉਹ ਸ਼ੁਰੂ ਹੋ ਚੁੱਕਿਆ ਹੈ ਤੇ ਤੁਸੀਂ ਦੇਖ ਸਕਦੇ ਹੋ ਸੰਗਤਾਂ ਕਿਵੇਂ ਕਿੰਨੀ ਸ਼ਰਧਾ ਪ੍ਰੇਮ ਪਿਆਰ ਦੇ ਨਾਲ ਜਿਹੜਾ ਹੈ ਇੱਥੇ ਪਾਠ ਕਰ ਰਹੀਆਂ ਨੇ। ਤੇ ਸੰਗਤ ਨਾਲ ਵੀ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ ਵੀਰ ਜੀ, ਹਰ ਐਤਵਾਰ ਹਾਜ਼ਰੀ ਭਰਦੇ ਹੋ ਤੇ ਕਿਵੇਂ ਕਿਵੇਂ ਦਾ ਲੱਗਦਾ ਹੈ ਹਰ ਐਤਵਾਰ ਸੰਗਤਾਂ ਇੱਥੇ ਹੁੰਮ ਹੁਮਾ ਕੇ ਪਹੁੰਚਦੀਆਂ ਨੇ?
ਹਾਂਜੀ, ਬਹੁਤ ਵਧੀਆ ਲੱਗਦਾ ਜੀ, ਬਹੁਤ ਵਧੀਆ, ਬਹੁਤ ਸਕੂਨ ਆ। ਸੋ ਆਉਣ ਵਾਲੇ ਯੂਥ ਨੂੰ, ਸੰਗਤ ਨੂੰ ਵੀ ਅਸੀਂ ਬੇਨਤੀ ਕਰਾਂਗੇ ਕਿ ਗੁਰੂ ਮਹਾਰਾਜ ਜੀ ਦੇ ਲੜ ਲੱਗਣ, ਗੁਰੂ ਵਾਲੇ ਬਣਨ, ਨਾਮ ਜਪਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਦੇਖ ਸਕਦੇ ਹੋ ਕਿ ਹਰ ਪਾਸੇ ਜਿਹੜਾ ਸੰਗਤਾਂ ਦਾ ਇੱਥੇ ਅਥਾਹ ਸ਼ਰਧਾ ਦੇਖਣ ਨੂੰ ਮਿਲ ਰਹੀ ਹੈ। ਬੀਬੀਆਂ ਵੀ ਇੱਥੇ ਆਉਂਦੀਆਂ ਨੇ, ਗੱਲਬਾਤ ਕਰਾਂਗੇ। ਦੂਰੋਂ ਦੂਰੋਂ ਸੰਗਤਾਂ ਜਿਹੜੀਆਂ ਨੇ ਇੱਥੇ ਹਾਜ਼ਰੀਆਂ ਭਰਦੀਆਂ ਨੇ। ਹਰ ਪਾਸੇ ਦੇਖ ਸਕਦੇ ਹੋ ਕਿ ਸੰਗਤਾਂ ਦੀ ਸ਼ਰਧਾ ਹੈ। ਕੁਝ ਸੰਗਤਾਂ ਜਿਹੜੀਆਂ ਨੇ ਇੱਥੇ ਖੜ ਕੇ ਹੀ ਪਾਠ ਦੇ ਵਿੱਚ ਹਾਜ਼ਰੀ ਭਰਦੀਆਂ ਨੇ ਤੇ ਕੁਝ ਸੰਗਤਾਂ ਜਿਹੜੀਆਂ ਨੇ ਬੈਠ ਕੇ ਇੱਥੇ ਹਾਜ਼ਰੀ ਭਰਦੀਆਂ ਨੇ। ਹੋਰ ਸੰਗਤਾਂ ਦੇ ਨਾਲ ਵੀ ਗੱਲਬਾਤ ਕਰਾਂਗੇ, ਸੰਗਤਾਂ ਨੂੰ ਪੁੱਛਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੱਥੋਂ ਆਏ ਹੋ ਤੁਸੀਂ?
ਬਠਿੰਡੇ ਤੋਂ ਆਏ ਹਾਂ।
ਹਰ ਐਤਵਾਰ ਹਾਜ਼ਰੀ ਭਰਦੇ ਹੋ ਤੇ ਕਿਵੇਂ ਦਾ ਲੱਗਦਾ ਹੈ ਇੱਥੇ ਜੋ ਵੀ ਸੰਗਤਾਂ ਸ਼ਰਧਾ ਭਾਵਨਾ ਦੇ ਨਾਲ ਆਉਂਦੀਆਂ ਨੇ, ਸੰਗਤਾਂ ਦੇ ਕਸ਼ਟ ਕੱਟੇ ਜਾਂਦੇ ਨੇ?
ਹਾਂਜੀ। ਉਹਨਾਂ ਦੀਆਂ ਸਭ ਦੀ ਕਾਮਨਾ ਪੂਰੀਆਂ ਹੁੰਦੀਆਂ।
ਤੇ ਕਿੰਨੀ ਦੇਰ ਤੋਂ ਹਾਜ਼ਰੀ ਭਰ ਰਹੇ ਹੋ?
ਹਾਂਜੀ।
ਕਿੰਨੀ ਦੇਰ ਤੋਂ ਹਾਜ਼ਰੀ ਭਰ ਰਹੇ ਹੋ?
ਅਸੀਂ ਤੀਜਾ ਹਫ਼ਤਾ ਹੈ।
ਤੇ ਕਿਵੇਂ ਦਾ ਲੱਗਦਾ ਹੈ ਇੱਥੇ ਆ ਕੇ?
ਬਹੁਤ ਵਧੀਆ ਲੱਗਦਾ।
ਸੋ ਦੇਖ ਸਕਦੇ ਹੋ ਕਿ ਸੰਗਤਾਂ ਦੂਰੋਂ ਦੂਰੋਂ ਆ ਕੇ ਇੱਥੇ ਹਰ ਐਤਵਾਰ ਹਾਜ਼ਰੀ ਭਰਦੀਆਂ ਨੇ। ਜਿਹੜੇ ਸੇਵਾਦਾਰ ਨੇ ਉਹ ਸੇਵਾ ਕਰ ਰਹੇ ਨੇ। ਗੱਲਬਾਤ ਕਰਦੇ ਹਾਂ ਵੀਰ ਜੀ ਨਾਲ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵੀਰ ਜੀ, ਕਿੰਨੀ ਦੇਰ ਤੋਂ ਚੁਪਹਿਰਾ ਸਾਹਿਬ ਦੇ ਵਿੱਚ ਹਾਜ਼ਰੀ ਭਰ ਰਹੇ ਹੋ?
ਕਾਫੀ ਟਾਈਮ ਤੋਂ ਹੋ ਗਿਆ ਆਪਾਂ ਨੂੰ ਆਉਂਦੇ ਨੂੰ।
ਕਿਵੇਂ ਦਾ ਲੱਗਦਾ ਹੈ ਇੱਥੇ ਦੂਰੋਂ ਦੂਰੋਂ ਸੰਗਤਾਂ ਆ ਕੇ ਹਾਜ਼ਰੀਆਂ ਭਰਦੀਆਂ ਨੇ?
ਵਧੀਆ ਲੱਗਦਾ ਸਾਨੂੰ, ਗੁਰੂ ਘਰੇ ਸੇਵਾ ਕਰਨ ਦਾ ਵਧੀਆ ਲੱਗਦਾ ਸਾਨੂੰ। ਮਹਾਰਾਜ ਨੇ ਬਥੇਰਾ ਕੁਝ ਬਾਬਾ ਦੀਪ ਸਿੰਘ ਜੀ ਨੇ ਦਿੱਤਾ ਵਾ।
ਆਪਣੇ ਵਰਗੇ ਹੋਰ ਨੌਜਵਾਨਾਂ ਨੂੰ ਕੀ ਕਹਿਣਾ?
ਹਾਂਜੀ, ਵਧੀਆ ਵਾ। ਇੱਥੇ ਆਉਂਦੇ ਆ, ਨਸ਼ਿਆਂ ਤੋਂ ਬਚਾ ਬੱਚੇ ਰਹਿੰਦੇ ਆ, ਬੱਚੇ ਨੌਜਵਾਨ ਵੀਰ ਮੇਰੇ ਭਰਾ ਬਚੇ ਰਹਿੰਦੇ ਸਾਰੇ ਕੁਝ। ਚਲੋ ਵਧੀਆ, ਹਰ ਕਿਸੇ ਨੂੰ ਲੱਗਦਾ ਇੱਥੇ ਆਉਣ ਤੋਂ। ਚਲੋ ਵਧੀਆ ਗੱਲ ਆ, ਆਉਂਦੇ ਆ, ਬਹੁਤ ਵਧੀਆ ਲੱਗਦਾ ਆਉਣ ਤੋਂ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ।
ਕਿੱਥੋਂ ਆਏ ਹੋ ਵੀਰ ਜੀ?
ਅਸੀਂ ਸ਼ਹਿਰ ਚੋਂ ਹੀ ਹਾਂ।
ਹਰ ਐਤਵਾਰ ਹਾਜ਼ਰੀ ਭਰਦੇ ਹੋ ਤੇ ਕਿਵੇਂ ਦਾ ਲੱਗਦਾ ਇੱਥੇ ਹਰ ਐਤਵਾਰ ਸੰਗਤਾਂ ਦੂਰੋਂ ਦੂਰੋਂ ਆ ਕੇ ਹਾਜ਼ਰੀਆਂ ਭਰਦੀਆਂ ਨੇ, ਸੰਗਤਾਂ ਦੀਆਂ ਮਨ ਮੁਰਾਦਾਂ ਜਿਹੜੀਆਂ ਨੇ ਉਹ ਪੂਰੀਆਂ ਹੁੰਦੀਆਂ ਨੇ?
ਹਾਂਜੀ। ਹਾਂਜੀ, ਦੂਰੋਂ ਦੂਰੋਂ ਆਉਂਦੇ ਨੇ, ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਆਉਂਦੀ ਹੈ ਅਤੇ ਹਰ ਮਨ ਕਾਮਨਾਵਾਂ ਪੂਰੀਆਂ ਹੁੰਦੀਆਂ। ਹਾਂਜੀ।
ਤੇ ਕੀ ਮੈਸੇਜ ਦੇਣਾ ਚਾਹੋਗੇ ਹੋਰ ਸੰਗਤਾਂ ਨੂੰ?
ਮੈਸੇਜ ਇਹ, ਗੁਰੂ ਰਾਮਦਾਸ ਦੇ ਦਰ ਤੇ ਸਭ ਕੁਝ ਮਿਲਦਾ ਵੀ ਵੱਧ ਤੋਂ ਵੱਧ ਵੱਧ ਚੜ੍ਹ ਕੇ ਇੱਥੇ ਦਰਸ਼ਨ ਕਰੋ, ਇੱਥੇ ਸੇਵਾ ਕਰੋ, ਸਿਮਰਨ ਕਰੋ ਤੇ ਇੱਥੋਂ ਮਨੋਕਾਮਨਾ ਹਰ ਤਰ੍ਹਾਂ ਦੀਆਂ, ਪਰ ਮਨੋਕਾਮਨਾ ਸ਼ਹੀਦ ਬਾਬਾ ਦੀਪ ਸਿੰਘ ਦੇ ਦਰਬਾਰ ਤੇ ਹਰ ਤਰ੍ਹਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਨੇ।
ਹੋਰ ਵੀ ਸੰਗਤ ਨਾਲ ਗੱਲਬਾਤ ਕਰੇ। ਵਾਹਿਗੁਰੂ ਜੀ ਕਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵੀਰ ਜੀ, ਕਿੰਨੀ ਦੇਰ ਤੋਂ ਹਾਜ਼ਰੀ ਭਰ ਰਹੇ ਹੋ ਤੇ ਕਿਵੇਂ ਦਾ ਲੱਗਦਾ ਹੈ ਇੱਥੇ ਆ ਕੇ, ਕਿੰਨਾ ਕੁ ਸਕੂਨ ਮਿਲਦਾ ਹੈ?
ਮੈਨੂੰ 3 ਮਹੀਨੇ ਹੋ ਗਏ ਜੀ। ਬੜਾ ਸਕੂਨ ਮਿਲਦਾ ਜੀ, ਜੋ ਕੁਝ ਮਿਲਦਾ ਹੈ ਬਾਬੇ ਦੇ ਘਰ ਤੋਂ, ਜੋ ਮੰਗੀਦਾ ਉਹ ਮਿਲਦਾ।
ਤੇ ਕੀ ਕਹਿਣਾ ਚਾਹੋਗੇ ਆਪਣੇ ਵਰਗੇ ਹੋਰ ਨੌਜਵਾਨਾਂ ਨੂੰ?
ਮੈਂ ਹੋਰ ਨੌਜਵਾਨਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਗੁਰੂ ਘਰ ਨਾਲ ਜੁੜੋ ਤੇ ਨਸ਼ਿਆਂ ਤੋਂ ਮੁਕਤ ਹੋਵੋ ਤੇ ਆਪਣੇ ਇੱਥੇ ਆ ਕੇ ਨਤਮਸਤਕ ਹੋਵੋ।
ਸੋ ਦੇਖ ਸਕਦੇ ਹੋ ਕਿ ਦੂਰੋਂ ਦੂਰੋਂ ਆ ਕੇ ਸੰਗਤਾਂ ਜਿਹੜੀਆਂ ਨੇ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੇ ਵਿੱਚ ਹਾਜ਼ਰੀ ਭਰਦੀਆਂ ਨੇ। ਜਿੱਥੇ ਜਿੱਥੇ ਵੀ ਸੰਗਤਾਂ ਜਗ੍ਹਾ ਮਿਲਦੀ ਹੈ, ਸੰਗਤਾਂ ਉੱਥੇ ਬੈਠ ਕੇ ਹਰ ਕੋਨਾ, ਹਰ ਜਗ੍ਹਾ ਜਿਹੜੀ ਹੈ ਇੱਥੇ ਸੰਗਤਾਂ ਦੇ ਨਾਲ ਦੇਖ ਸਕਦੇ ਹੋ ਕਿ ਭਰੀ ਹੋਈ ਨਜ਼ਰ ਆਉਂਦੀ ਹੈ। ਹਰ ਪਾਸੇ ਸੰਗਤਾਂ ਇੱਥੇ ਬੈਠ ਕੇ ਪਾਠ ਕਰਦੇ ਨੇ। ਬੜੇ ਮਨ ਦੇ ਨਾਲ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਮ, ਕਿੱਥੋਂ ਆਏ ਹੋ ਤੁਸੀਂ?
ਅਸੀਂ ਗੁਰਦਾਸਪੁਰ ਸੇ।
ਤੇ ਹਰ ਐਤਵਾਰ ਆਉਂਦੇ ਹੋ?
ਨਹੀਂ, ਕਦੀ ਕਦੀ ਆਈਦਾ।
ਤੇ ਕਿਵੇਂ ਦਾ ਲੱਗਦਾ ਇੱਥੇ ਆ ਕੇ, ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ?
ਬਹੁਤ ਸਕੂਨ ਮਿਲਦਾ, ਬਹੁਤ ਜ਼ਿਆਦਾ, ਬਹੁਤ ਸੱਚੇ ਪਾਤਸ਼ਾਹ ਸਕੂਨ ਮਿਲਦਾ।
ਇੱਥੇ ਜੋ ਵੀ ਆਂਦਾ ਸੱਚੇ ਮਨ ਨਾਲ ਹਾਜ਼ਰੀ ਭਰਦਾ, ਕਸ਼ਟ ਵੀ ਦੂਰ ਹੁੰਦੇ ਨੇ।
ਜੋ ਵੀ ਆਂਦਾ ਸ਼ਰਧਾ ਪੂਰੀ ਹੁੰਦੀ ਆ, ਹੁੰਦੀ ਆ, ਹਾਂਜੀ।
ਸੋ ਦੇਖ ਸਕਦੇ ਹੋ ਕਿ ਸੰਗਤਾਂ ਜਿਹੜੀਆਂ ਨੇ ਦੂਰੋਂ ਦੂਰੋਂ ਇੱਥੇ ਆ ਕੇ ਹਾਜ਼ਰੀ ਭਰਦੀਆਂ ਨੇ। ਹਰ ਪਾਸੇ ਸੰਗਤਾਂ ਦੀ ਅਥਾਹ ਸ਼ਰਧਾ ਜਿਹੜੀ ਇੱਥੇ ਦੇਖਣ ਨੂੰ ਮਿਲਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ ਜੀ।
ਵੀਰ ਜੀ, ਕਿੱਥੋਂ ਆਏ ਹੋ?
ਗੁਰਦਾਸਪੁਰ ਤੋਂ।
ਹਰ ਐਤਵਾਰ ਹਾਜ਼ਰੀ ਭਰਦੇ ਹੋ?
ਨਹੀਂ ਜੀ, ਪਹਿਲੀ ਵਾਰੀ ਆਏ ਆ ਜੀ।
ਕਿਵੇਂ ਦਾ ਲੱਗ ਰਿਹਾ, ਪਹਿਲੀ ਵਾਰ ਆਏ ਹੋ ਇੱਥੇ, ਦੂਰੋਂ ਦੂਰੋਂ ਸੰਗਤਾਂ ਆ ਕੇ ਹਾਜ਼ਰੀਆਂ ਭਰਦੀਆਂ ਨੇ?
ਬਹੁਤ ਬਹੁਤ ਵਧੀਆ ਜੀ, ਬਾਬੇ ਦੇ ਨਜ਼ਾਰੇ ਲੱਗੇ ਨੇ ਬਾਬੇ ਦੇ ਜੀ।
ਹਾਂਜੀ, ਕਿਉਂਕਿ ਇੱਥੇ ਜੋ ਵੀ ਸ਼ਰਧਾ ਭਾਵਨਾ ਨਾਲ ਹਾਜ਼ਰੀ ਭਰਦਾ ਉਹਨਾਂ ਦੇ ਕਸ਼ਟ ਵੀ ਦੂਰ ਹੁੰਦੇ ਨੇ, ਮਨ ਮੁਰਾਦਾਂ ਪੂਰੀਆਂ ਹੁੰਦੀਆਂ ਨੇ।
ਹਾਂਜੀ। ਹਾਂਜੀ, ਹੁੰਦੇ ਆ ਜੀ। ਹਾਂਜੀ, ਹੁੰਦੇ ਆ ਜੀ। ਅਸੀਂ ਵੀ ਬੱਚੇ ਦੇ ਲਾਏ ਆ, ਸਾਰੇ ਕੰਮ ਹੁੰਦੇ ਆ ਜੀ। ਬਾਬੇ ਦੀ ਮਿਹਰ ਹੋਏਗੀ ਆਪੇ। ਹਾਂਜੀ।
ਸੋ ਦੇਖ ਸਕਦੇ ਹੋ ਕਿ ਦੂਰੋਂ ਦੂਰੋਂ ਇੱਥੇ ਸੰਗਤਾਂ ਜਿਹੜੀਆਂ ਨੇ ਉਹ ਪਹੁੰਚ ਕੇ ਹਾਜ਼ਰੀ ਭਰਦੀਆਂ ਨੇ। ਬੱਚਿਆਂ ਦੇ ਨਾਲ, ਵੱਡਿਆਂ ਦੇ ਨਾਲ ਜਿਨ ਆ ਕੇ ਇੱਥੇ ਜੋ ਜੋ ਵੀ ਆਪਣੇ ਮਨ ਮੁਰਾਦਾਂ ਲੈ ਕੇ ਆਉਂਦੀਆਂ ਨੇ, ਉਹੀ ਜਿਹੜੀਆਂ ਇਹਨਾਂ ਦੀਆਂ ਪੂਰੀਆਂ ਹੁੰਦੀਆਂ ਨੇ। ਤੇ ਸੰਗਤਾਂ ਦੇਖ ਸਕਦੇ ਹੋ ਜਿੱਥੇ ਜਿੱਥੇ ਵੀ ਸੰਗਤਾਂ ਨੂੰ ਜਗ੍ਹਾ ਮਿਲਦੀ ਹੈ, ਸੰਗਤਾਂ ਇੱਥੇ ਬੈਠ ਕੇ ਹਾਜ਼ਰੀਆਂ ਭਰ ਰਹੀਆਂ ਨੇ। ਸ਼੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਦਾ ਜਿਹੜਾ ਨਾਲ ਨਾਲ ਜਾਪ ਕਰ ਰਹੀਆਂ ਨੇ ਸੰਗਤਾਂ। ਨੌਜਵਾਨ ਵੀਰ ਦੇਖ ਸਕਦੇ ਹੋ ਇੱਥੇ ਜੋ ਕਿ ਹਰ ਐਤਵਾਰ ਸੇਵਾ ਕਰਦੇ ਨੇ। ਗੱਲਬਾਤ ਕਰਦੇ ਆ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ ਮੈਮ ਜੀ।
ਵੀਰ ਜੀ, ਕੀ ਕਹਿਣਾ ਚਾਹੋਗੇ, ਹਰ ਐਤਵਾਰ ਤੁਸੀਂ ਸੇਵਾ ਕਰਦੇ ਹੋ, ਇੱਥੇ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ,
ਮੈਮ, ਇਹ ਮਨ 'ਚ ਸ਼ਰਧਾ ਭਾਵਨਾ ਸੰਗਤ ਆਉਂਦੀ ਆਉਂਦੀ ਹੈ, ਹਰ ਮੁਰਾਦਾਂ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਵਾ। ਜੋ ਵੀ ਮਹਾਰਾਜ ਕੋਲ ਸੱਚੇ ਦਿਲੋਂ ਮੰਗਦਾ ਵਾ, ਉਹਨਾਂ ਦਾ ਆਸ਼ੀਰਵਾਦ ਪੂਰਾ ਹੁੰਦਾ ਵਾ।
ਆਪਣੇ ਵਰਗੇ ਹੋਰ ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ?
ਨੌਜਵਾਨਾਂ ਨੂੰ ਮੈਮ ਇਹੋ ਜਿਹਾ ਵੀ ਸਿੱਖੀ ਰੱਖਣੀ ਚਾਹੀਦੀ ਹੈ, ਸਰਦਾਰ ਬਣਨਾ ਚਾਹੀਦਾ ਵਾ। ਬਾਕੀ ਬਸ।
ਸੋ ਦੇਖ ਸਕਦੇ ਹੋ ਕਿ ਹਰ ਐਤਵਾਰ ਹੀ ਇੱਥੇ ਵੱਧ ਚੜ ਕੇ ਨੌਜਵਾਨ, ਬੱਚੇ, ਬਜ਼ੁਰਗ ਹਰ ਕੋਈ ਇੱਥੇ ਆ ਕੇ ਹਾਜ਼ਰੀ ਭਰਦਾ ਹੈ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦਾ ਹੈ। ਸ਼੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਹੋ ਰਿਹਾ ਤੇ ਸੰਗਤਾਂ ਦੀ ਸ਼ਰਧਾ ਦੇਖ ਸਕਦੇ ਹੋ, ਹਰ ਪਾਸੇ ਹਰ ਕੋਨਾ ਜਿਹੜਾ ਸੰਗਤਾਂ ਦੀ ਆਮਦ ਇੱਥੇ ਮੌਜੂਦ ਹੈ। ਦੂਰੋਂ ਦੂਰੋਂ, ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਇੱਥੇ ਆ ਕੇ ਚੁਪਹਿਰਾ ਸਾਹਿਬ ਦੇ ਵਿੱਚ ਹਾਜ਼ਰੀਆਂ ਭਰ ਕੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੋਂ ਖੁਸ਼ੀਆਂ ਪ੍ਰਾਪਤ ਕਰਦੀਆਂ ਨੇ। ਕੈਮਰਾਮੈਨ ਅਰਸ਼ ਦੇ ਨਾਲ ਮੈਂ ਸੁਖਜੀਤ, Great Punjab TV, Amritsar.